ਦੋ ਹਜ਼ਾਰ ਪੱਚੀ ਦੇ ਵਿੱਚ ਭਾਰੀ ਮੀਂਹ ਦੇ ਕਾਰਨ ਕਈ ਜਿਹੜੀਆਂ ਫਸਲਾਂ ਖਰਾਬ ਹੋਈਆਂ ਸੀ, ਘਰ ਜਿਹੜੇ ਖਰਾਬ ਹੋ ਗਏ ਸੀ, ਛੱਤਾਂ ਡਿੱਗ ਪਈਆਂ ਸੀਗੀਆਂ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀ। ਐਦਾਂ ਹੀ ਇੱਕ ਘਰ ਸੀਗਾ ਜਿਹੜਾ ਪਿੰਡ ਅਲੀਕੇ, ਉਹਦੇ ਵਿੱਚ ਇੱਕ ਬਜ਼ੁਰਗ ਮਾਤਾ ਜਿਹੜੀ ਹੈ ਉਹ ਘਰ ਦੀ ਛੱਤ ਥੱਲੇ ਡਿੱਗ ਪਈ ਸੀ। ਤੁਹਾਨੂੰ ਤਸਵੀਰਾਂ ਅਸੀਂ ਸਾਂਝੀਆਂ ਕਰ ਦਿੰਦੇ ਹਾਂ। ਕੁਝ ਦੇਰ ਪਹਿਲਾਂ ਅਸੀਂ ਉਹ ਖਬਰ ਨਸ਼ਰ ਵੀ ਕੀਤੀ ਸੀ। ਇਹ ਇਹ ਵਾਲਾ ਇੱਥੇ ਕਮਰਾ ਹੁੰਦਾ ਸੀ ਪਹਿਲੇ ਉੱਪਰ। ਇਹ ਕਮਰੇ ਦੇ ਆਹ ਵਾਲੀ ਜਿਹੜੀ ਕੱਚੀ ਛੱਤ ਸੀਗੀ ਔਰ ਕੱਚੀ ਛੱਤ ਦੇ ਥੱਲੇ ਜਿਹੜੀ ਹੈ ਛੱਤ ਮੀਂਹ ਕਰਕੇ ਉਹ ਡਿੱਗ ਪਈ ਸੀ ਤੇ ਮਾਤਾ ਜਿਹੜੀ ਹੈ, ਬਜ਼ੁਰਗ ਮਾਤਾ ਸੀ, ਉਹ ਇਹਦੇ ਨੀਚੇ ਆ ਗਈ ਸੀ। ਆਸ-ਪਾਸ ਦੀ ਮਦਦ ਦੇ ਨਾਲ ਤੇ ਉਹਨਾਂ ਦੀ ਨੂੰਹ ਦੀ ਮਦਦ ਦੇ ਨਾਲ ਉਹਨਾਂ ਨੂੰ ਬਾਹਰ ਕੱਢਿਆ ਗਿਆ। ਅਹ ਤੁਸੀਂ ਦੇਖ ਸਕਦੇ ਇਹ ਉਹ ਬਜ਼ੁਰਗ ਮਾਤਾ ਨੇ ਜਿਹੜੇ ਕਿ ਇਸ ਅਹ ਦੇ ਥੱਲੇ ਆ ਗਏ ਸੀ ਛੱਤ ਦੇ। ਉਸ ਤੋਂ ਬਾਅਦ ਇੱਥੇ ਅਸੀਂ ਖਬਰ ਕੀਤੀ ਤੇ ਖਬਰ ਦੇਖ ਕੇ ਅਹ ਫਿਰੋਜ਼ਪੁਰ ਦੇ ਜਿਹੜੇ ਐਸਐਸਪੀ ਸਰਦਾਰ ਭੁਪਿੰਦਰ ਸਿੰਘ ਜੀ, ਉਹ ਉਹਨਾਂ ਤੱਕ ਜਦੋਂ ਖਬਰ ਪਹੁੰਚੀ ਤੇ ਉਨ- ਉਹ ਇੱਥੇ ਫਿਰੋਜ਼ ਇਹਨਾਂ ਦੇ ਕੋਲ ਆਏ। ਆ ਕੇ ਉਹ ਇਹਨਾਂ ਨੂੰ ਇੱਥੇ ਕਹਿ ਕੇ ਗਏ ਵੀ ਮੈਂ ਜਿਹੜਾ ਤੁਹਾਡੇ ਇਸ ਕਮਰਿਆਂ ਨੂੰ ਪਾ ਕੇ ਦਵਾਂਗਾ ਨਵੇਂ ਸਿਰੇ ਤੋਂ। ਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜੀਆਂ ਤਸਵੀਰਾਂ, ਉਹ ਅ, ਦੋ ਕਮਰੇ ਪਲੱਸ ਜਿਹੜੀ ਕਿਚਨ ਹੈ ਉਹ ਐਸਐਸਪੀ ਸਾਹਿਬ ਵੱਲੋਂ ਅ, ਜਿਹੜੀ ਉਹ ਇੱਥੇ ਪਾਈ ਗਈ ਹੈ। ਤੇ ਇਹਨਾਂ ਦੇ ਨਾਲ ਹੀ ਗੱਲਬਾਤ ਅਸੀਂ ਕਰਾਂਗੇ ਅ, ਭੈਣ ਜੀ ਹੁਣਾਂ ਨਾਲ ਵੀ, ਮਾਤਾ ਨਾਲ ਵੀ, ਅ, ਹੁਣ ਜਿਹੜੇ ਪਹਿਲਾਂ ਦੇ ਹਾਲਾਤ ਕੀ ਸੀ ਔਰ ਹੁਣ ਜਿਹੜੇ ਹਾਲਾਤ ਉਹ ਕੀ ਹੈ। ਅ, ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਕਿੱਦਾਂ, ਠੀਕ ਹੋ ਹੁਣ?
ਹਾਂਜੀ ਪੁੱਤ, ਠੀਕ ਆ ਹੁਣ।
ਤੇ ਮਾਤਾ ਜੀ, ਹੁਣ ਪਹਿਲਾਂ ਤੁਸੀਂ ਇੱਥੇ ਕਮਰੇ ਦੀ ਛੱਤ ਥੱਲੇ ਡਿੱਗ ਅ, ਆ ਗਏ ਸੀਗੇ, ਉਦੋਂ ਇੱਥੇ ਫਿਰੋਜ਼ਪੁਰ ਦੇ ਐਸਐਸਪੀ ਸਾਹਿਬ ਆਏ ਸੀਗੇ।
ਹਾਂਜੀ। ਹਾਂਜੀ ਹਾਂਜੀ ਆਏ।
ਤੇ ਕਿੱਦਾਂ ਹੁਣ ਮਾਤਾ ਜੀ, ਉਹ ਉਦੋਂ ਆਏ ਸੀ ਤੇ ਕੀ ਕਹਿ ਕੇ ਗਏ ਸੀ?
ਇਹ ਉਦੋਂ ਸਾਨੂੰ ਕਹਿ ਗਏ ਸੀ ਵੀ ਦੋ ਕਮਰੇ ਅਸੀਂ ਤੁਹਾਨੂੰ ਬਣਾ ਕੇ ਦਿੰਨੇ ਆ ਤੇ ਮਾਤਾ ਵੀ ਤੂੰ ਮਿਸਤਰੀ ਲਾ ਤੇ ਹੁਣ ਤੂੰ ਰੋਣਾ ਨਹੀਂ ਤੇ ਤੂੰ ਵੀ ਪਰੇਸ਼ਾਨੀ ਨਹੀਂ ਲੈਣੀ, ਤੇ ਤੈਨੂੰ ਦੋ ਕਮਰੇ ਅਸੀਂ ਪਾ ਕੇ ਦਿੰਨੇ ਆ।
ਹੂੰ
ਤੇ ਮੈਂ ਜਦੋਂ ਬਾਰਿਸ਼ ਪੈਂਦੀ ਸੀ, ਕਮਰਾ ਮੇਰਾ ਡਿੱਗ ਪਿਆ, ਮੇਰੇ ਥੱਲੇ ਮੈਂ ਆ ਗਈ, ਮੇਰੀ ਨੂੰਹ ਨੇ ਮੈਨੂੰ ਖਿੱਚ ਕੇ ਬਾਹਰ ਕੱਢ ਦਿੱਤਾ।
ਹੂੰ
ਬਾਰਿਸ਼ ਪੈਂਦੀ ਦੇ ਵਿੱਚ ਮੈਂ ਬੈਠੀ ਰਹੀ। ਫਿਰ ਡੀਐਸਸੀ ਜੀ ਆਏ, ਉਹਨਾਂ ਮੈਨੂੰ ਉਹਨਾਂ ਮੈਨੂੰ ਕਮਰਾ ਪਾ ਕੇ ਦੋ ਦਿੱਤੇ ਨੇ। ਉਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਨੀ ਆ, ਉਹਨਾਂ ਨੂੰ ਬਹੁਤ ਮੈਂ ਸ਼ੁਕਰ ਸ਼ੁਕਰ ਮੈਂ ਕਰਨੀ ਆ ਵੀ ਰੱਬਾ ਉਹਨਾਂ ਨੂੰ ਵੱਡੀ ਵੱਡੀ ਉਮਰਾਂ ਕਰ ਤੇ ਦੇ, ਉਹਨਾਂ ਨੂੰ ਉਹਨਾਂ ਨੂੰ ਘਣਾ ਘਣਾ ਦੇ, ਇਦੋਂ ਵੀ ਉਹਨਾਂ ਨੂੰ ਉੱਚਾ ਕਰ, ਉਹਨਾਂ ਦੇ ਬੱਚਿਆਂ ਨੂੰ ਸੁੱਖ ਸ਼ਾਂਤੀ ਬਖਸ਼ ਖੁਦਾ, ਜਿਨ੍ਹਾਂ ਮੇਰੀ ਬਾਂਹ ਫੜੀ ਤੇ ਮੈਨੂੰ ਇੱਥੋਂ ਤੱਕ ਉਹਨਾਂ ਮੈਨੂੰ ਲਿਆਂਦਾ।
ਮਾਤਾ ਜੀ, ਅ, ਹੁਣ ਚਲੋ ਐਸਐਸਪੀ ਸਾਹਿਬ ਵੱਲੋਂ ਕਮਰੇ ਪਾ ਦਿੱਤੇ ਗਏ ਹੈ, ਹੁਣ ਖੁਸ਼ ਹੋ ਤੁਸੀਂ?
ਅਸੀਂ ਖੁਸ਼ ਪੁੱਤ, ਹੁਣ ਬਹੁਤ ਬਹੁਤ ਅਸੀਂ ਖੁਸ਼ ਹਾਂ।
ਹੁਣ ਕੋਈ ਸਮੱਸਿਆ ਤਾਂ ਨਹੀਂ ਤੁਹਾਨੂੰ ਹੈਗੀ?
ਨਹੀਂ ਪੁੱਤ, ਨਹੀਂ, ਕੋਈ ਨਹੀਂ ਤਮੱਸਿਆ ਸਾਨੂੰ ਹੁਣ ਕਾਸੇ ਦੀ ਵੀ।
ਹੂੰ।
ਤੇ ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਨੇ ਅਸੀਂ ਉਹਨਾਂ ਦਾ।
ਅਹ ਬਿਲਕੁਲ, ਅਹ ਕਈ ਵਾਰੀ ਕੀ ਹੈ ਕਿ ਮਾਤਾ ਜੀ ਨੂੰ ਹਲੇ ਸ਼ਾਇਦ ਰੈਂਕ ਦਾ ਨਹੀਂ ਪਤਾ। ਐਸਐਸਪੀ ਜਿਹੜੇ ਨੇ ਉਹ ਫਿਰੋਜ਼ਪੁਰ ਦੇ ਸੀਗੇ, ਚਲੋ ਮੂੰਹ ਚੋਂ ਡੀਐਸਪੀ ਨਿਕਲ ਗਿਆ।
ਤੁਸੀਂ ਦੇਖੋ ਕਿ ਅੱਜ ਵੀ ਜਿਹੜੇ ਹੰਝੂ ਹੈ ਉਹ ਅਹ, ਖੁਸ਼ੀ ਦੇ ਬਹਿ ਰਹੇ ਹੈ। ਪਹਿਲਾਂ ਇਹ ਹੰਝੂ ਜਿਹੜੇ ਸੀ ਉਹ ਦੁੱਖ ਦੇ ਸੀਗੇ, ਪਰ ਅੱਜ ਜਿਹੜੇ ਹੰਝੂ ਇਹ ਖੁਸ਼ੀ ਦੇ ਨੇ ਕਿ ਦੋ ਕਮਰੇ ਜਿਹੜੇ ਪੈ ਗਏ, ਕਿਸੇ ਨੇ ਕਮ ਸੇ ਕਮ ਇਹਨਾਂ ਦੀ ਬਾਂਹ ਤਾਂ ਫੜੀ ਹੈ। ਤੇ ਅਸੀਂ ਵੀ ਬਹੁਤ ਸ਼ੁਕਰਾਨਾ ਕਰਦੇ ਹਾਂ ਐਸਐਸਪੀ ਸਾਹਿਬ ਦਾ, ਜਿਹੜੇ ਫਿਰੋਜ਼ਪੁਰ ਸਰਦਾਰ ਭੁਪਿੰਦਰ ਸਿੰਘ ਜੀ ਹੈ, ਵੀ ਉਹਨਾਂ ਨੇ ਕਦਮ ਜਿਹੜਾ ਇਹ ਵਾਲਾ ਚੱਕਿਆ। ਤੁਹਾਨੂੰ ਇੱਕ ਹੋਰ ਚੀਜ਼ ਦੱਸ ਦਈਏ, ਇੱਥੇ ਕੱਲਾ ਇਹ ਵਾਲਾ ਘਰ ਨਹੀਂ ਪਾਇਆ ਉਹਨਾਂ ਨੇ। ਐਸਐਸਪੀ ਸਾਹਿਬ ਨੇ ਅਹ ਜਿਹੜੇ ਉਹ ਚੇਅਰਮੈਨ ਨੇ ਸ਼ੇਰ ਬਾਬਾ ਸ਼ੇਰ ਸ਼ਾਹ ਵਾਲੀ ਟਰਸਟ ਦੇ, ਉਹਨਾਂ ਨੇ ਇਹੀ ਟਰਸਟ ਜਿਹੜੀ ਹੈ ਉੱਥੋਂ ਆਪਣਾ ਫੰਡ ਲੈ ਕੇ ਤੇ ਇਹ ਵਾਲੀ ਟਰਸਟ ਤੋਂ ਹੀ, ਬਾਬਾ ਸ਼ੇਰ ਸ਼ਾਹ ਵਾਲੀ ਟਰਸਟ ਤੋਂ ਇਹ ਵਾਲੇ ਕਮਰੇ ਜਿਹੜੇ ਪਾ ਕੇ ਦਿੱਤੇ ਨੇ, ਕਿਉਂਕਿ ਖੁਦ ਉਹ ਚੇਅਰਮੈਨ ਨੇ। ਪਲੱਸ ਜਿਹੜੇ ਹੋਰ ਪਿੰਡਾਂ ਦੇ ਵਿੱਚ ਰਾਜੋਕੇ ਗੱਟੀ ਹੋ ਗਿਆ ਜਾਂ ਅੱਗੇ ਹੋਰ ਕਈ ਪਿੰਡਾਂ ਦੇ ਵਿੱਚ ਉਹਨਾਂ ਨੇ ਅ, ਘਰ ਬਣਾ ਕੇ ਦਿੱਤੇ ਨੇ, ਉਹ ਸਾਰੇ ਇਹਨਾਂ ਨੇ ਫੰਡ ਇਕੱਠਾ ਕੀਤਾ ਸੀ। ਇੱਥੋਂ ਤੱਕ ਕਿ ਅ, ਸ਼ਾਇਦ ਉਹ ਤਾਂ ਨਹੀਂ ਦੱਸ ਪਾਉਂਦੇ ਆਪਣੇ ਮੂੰਹੋਂ, ਪਰ ਅਸੀਂ ਦੱਸ ਰਹੇ ਹਾਂ ਕਿ ਪਤਾ ਨਹੀਂ ਕਿੰਨੇ ਕੁ ਟਰੱਕ ਜਿਹੜੇ ਸੀ ਉਹ ਸਮੱਗਰੀ ਦੇ, ਪਸ਼ੂ ਦਾ ਚਾਰਾ ਹੋ ਗਿਆ, ਬਹੁਤ ਕੁਝ ਉਹਨਾਂ ਨੇ ਜਿਹੜਾ ਉਹ ਭਜਵਾਇਆ ਸੀਗਾ। ਤੁਹਾਨੂੰ ਇੱਕ ਤਸਵੀਰ ਅਸੀਂ ਹੋਰ ਦਿਖਾਣੇ, ਨਾਲ ਦੀ ਸਕਰੀਨ ਤੇ ਅਸੀਂ ਸਾਰੀਆਂ ਪਿਛਲੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਵੀ ਤੁਸੀਂ ਦੇਖੋਗੇ ਕਿ ਪਹਿਲਾਂ ਕੰਡੀਸ਼ਨ ਕੀ ਸੀ। ਆਹ ਜਿਹੜਾ ਇਸ ਜਗ੍ਹਾ ਤੇ ਮੰਜਾ ਪਿਆ ਹੋਇਆ ਤੁਸੀਂ ਦੇਖ ਸਕਦੇ ਹੋ, ਇਹ ਉਸ ਜਗ੍ਹਾ ਦੇ ਉੱਪਰ ਇਹਨਾਂ ਨੇ ਇੱਕ ਟੈਂਪਰੇਰੀ ਤਰਪਾਲ ਪਾ ਕੇ ਇੱਥੇ ਇੱਕ ਕਿਚਨ ਬਣਾਈ ਹੋਈ ਸੀ, ਜਿਹਦੇ ਵਿੱਚ ਇਹ ਰੋਟੀ ਪਾਣੀ ਕਰਦੇ ਸੀਗੇ। ਇਹਨਾਂ ਦੇ ਬਰਤਨ ਵਗੈਰਾ ਪਏ ਸੀ। ਇੱਕ ਡਾਂਗ ਜਿਹੀ ਰੱਖ ਕੇ ਇਹਨਾਂ ਨੇ ਇੱਕ ਟੈਂਪਰੇਰੀ ਜਿਹੀ ਤਰਪਾਲ ਪਾ ਕੇ ਤੇ ਇੱਥੇ ਕਿਚਨ ਬਣਾਈ ਸੀ, ਜਿੱਥੇ ਸਾਰਾ ਕੰਮ ਕਰਦੇ ਸੀ। ਜਦੋਂ ਐਸਐਸਪੀ ਇੱਥੇ ਆਏ ਸੀਗੇ ਉਸ ਦੌਰਾਨ ਵੀ ਇੱਥੇ ਹੀ ਸਾਰਾ ਕੁਝ ਪਿਆ ਸੀ। ਔਰ ਇੱਕ ਇਹ ਵਾਲਾ ਕਮਰਾ ਜਿਹੜਾ ਅਹ ਸੀਗਾ ਇੱਥੇ, ਤੇ ਨਾਲ ਦਾ ਕਮਰਾ ਜਿਹੜਾ ਢਹਿ ਚੁੱਕਾ ਸੀ, ਬਸ ਇਹੀ ਇਹਨਾਂ ਕੋਲ ਸੀਗਾ ਉਸ ਟਾਈਮ। ਪਰ ਅੱਜ ਜੇ ਅਗਰ ਗੱਲ ਕਰੀਏ ਤੇ ਤੁਹਾਨੂੰ ਇੱਕ ਵਾਰੀ ਨਿਗਾਹ ਅਸੀਂ ਕਰਾ ਦਿੰਨੇ ਆ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਅਹ ਦੋ ਕਮਰੇ ਜਿਹੜੇ ਨੇ ਉਹ ਇਹਨਾਂ ਦੇ ਪਾ ਦਿੱਤੇ ਗਏ ਨੇ। ਆਹ ਵਾਲੀ ਜਿਹੜੀ ਹੈ ਉਹ ਕਿਚਨ ਹੈ। ਅਹ ਮੈਂ ਕੈਮਰਾਮੈਨ ਨੂੰ ਕਹਾਂ ਇੱਕ ਵਾਰੀ ਅੰਦਰ ਵੀ ਜਿਹੜਾ ਮਾੜਾ ਜਿਹਾ ਦਿਖਾ ਦੇਣ ਵੀ ਇਹ ਵਾਲੀ ਕਿਚਨ ਜਿਹੜੀ ਇਹਨਾਂ ਨੂੰ ਪਾ ਕੇ ਦਿੱਤੀ ਹੈ। ਤੁਸੀਂ ਦੇਖ ਸਕਦੇ ਹੋ ਇਹ ਸਾਰੀ ਕਿਚਨ ਇਹਨਾਂ ਨੇ ਤਿਆਰ ਕੀਤੀ, ਥੱਲੇ ਟਾਇਲ ਤਿੱਕਰ ਪਾ ਕੇ ਜਿਹੜੀ ਹੈ ਉਹ ਦਿੱਤੀ ਹੋਈ ਹੈ। ਔਰ ਆਹ ਤੁਸੀਂ ਦੇਖੋ, ਅੰਦਰ ਅਸੀਂ ਚੱਲਦੇ ਹਾਂ, ਇਹ ਇਹਨਾਂ ਨੇ ਥੱਲੇ ਟਾਇਲ ਪਾਈ ਹੈ, ਆਹ ਸਾਰਾ ਕਮਰੇ ਤਿਆਰ ਕੀਤੇ ਆ ਦੋ। ਤੇ ਤੁਸੀਂ ਦੇਖੋ ਵੀ ਅੱਜ ਉਹੀ ਘਰ ਜਿਹੜਾ ਘਰ ਲੱਗ ਰਿਹਾ ਹੈ ਕਿ ਜਿਹੜਾ ਬਿਲਕੁਲ ਇੱਕ ਅ, ਬਾਰਿਸ਼ਾਂ ਦੇ ਵਿੱਚ ਢਹਿ ਚੁੱਕਾ ਸੀ, ਕੱਚਾ ਘਰ ਸੀ ਬਿਲਕੁਲ ਮਿੱਟੀ ਦਾ। ਇਸ ਤਰ੍ਹਾਂ ਇਹਨਾਂ ਨੂੰ ਅਲਮਾਰੀਆਂ ਵੀ ਬਣਾ ਕੇ ਦਿੱਤੀਆਂ ਨੇ ਔਰ ਇਹਦੇ ਵਿੱਚ ਇਹਨਾਂ ਦੇ ਨਾਲ ਟੇਬਲ ਵੀ ਜਿਹੜਾ ਉਹ ਬਣਾ ਦਿੱਤਾ। ਇਸੇ 'ਚ ਦਰਵਾਜ਼ੇ ਲਗਾਏ ਨੇ, ਚਲੋ ਕੁਝ ਕੰਮ ਇਹਦਾ ਹੋਣ ਵਾਲਾ, ਉਹ ਵੀ ਹੌਲੀ ਹੌਲੀ ਨਾਲ ਉਹ ਕਰਵਾ ਰਹੇ ਨੇ। ਤੇ ਇਹ ਨਾਲ ਦਾ ਕਮਰਾ ਜੀ, ਇੱਕ ਹੋਰ ਕਮਰਾ ਜਿਹੜਾ ਇਹਨਾਂ ਨੂੰ ਪਾ ਕੇ ਦਿੱਤਾ। ਤੁਸੀਂ ਤਸਵੀਰਾਂ ਦੇਖ, ਇਸ ਕਮਰੇ ਦੇ ਵਿੱਚ ਇੱਕ ਛੋਟੀ ਜਿਹੀ ਅਲਮਾਰੀ ਜਿਹੜੀ ਹੈ ਉਹ ਇਹਨਾਂ ਨੇ ਦਿੱਤੀ ਹੈ ਔਰ ਇਹਨੂੰ ਉੱਚਾ ਵੀ ਕੀਤਾ ਗਿਆ ਕਾਫੀ। ਪਹਿਲਾਂ ਇਹ ਨੀਵਾਂ ਸੀਗਾ, ਇਹਨਾਂ ਨੂੰ ਉੱਚਾ ਕੀਤਾ ਗਿਆ। ਤੁਸੀਂ ਦੇਖੋ ਇਸ ਕਮਰੇ 'ਚ ਵੀ ਟਾਇਲ, ਦੋਨਾਂ ਕਮਰਿਆਂ ਦੇ ਵਿੱਚ ਟਾਇਲਾਂ ਤਿੱਕਰ ਵੀ ਜਿਹੜੀਆਂ ਨੇ ਉਹ ਪਾ ਕੇ ਦਿੱਤੀਆਂ ਇਹਨਾਂ ਨੂੰ। ਬੜੇ ਅੱਛੇ ਰੂਮ ਹੁਣ ਬਣ ਗਏ ਨੇ। ਤੇ ਗੱਲਬਾਤ ਹੁਣ ਇਹਨਾਂ ਨਾਲ ਕਰ ਲੈਂਦੇ ਆ। ਕੀ ਨਾਮ ਹੈ ਜੀ ਤੁਹਾਡਾ?
ਹਾਂਜੀ, ਮੇਰਾ ਨਾਮ ਜੋਤੀ ਹੈ।
ਹੂੰ।
ਤੇ
ਕੀ ਹੁਣ ਕੀ ਕਹਿਣਾ ਚਾਹੋਗੇ? ਅੱਜ ਪਹਿਲਾਂ ਅਸੀਂ ਆਏ ਸੀ, ਉਦੋਂ ਤੁਸੀਂ ਅਹ, ਜਿਹੜੇ ਹੰਝੂ ਸੀਗੇ ਉਹ ਸੀ ਦੁੱਖ ਦੇ, ਅੱਜ ਤੁਸੀਂ ਹੱਸ ਰਹੇ ਹੋ, ਬਟ ਸਾਨੂੰ ਵੀ ਬੜਾ ਅੱਛਾ ਲੱਗ ਰਿਹਾ।
ਹਾਂਜੀ।
ਕਿੱਦਾਂ ਤੁਹਾਨੂੰ ਲੱਗ ਰਿਹਾ ਜੀ ਅੱਜ?
ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਤੇ ਮੈਂ ਐਸਪੀ ਭੁਪਿੰਦਰ ਸਿੰਘ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨੀ ਹੈ ਕਿ ਰੱਬ ਉਹਨੂੰ ਹੋਰ ਵੀ ਤਰੱਕੀਆਂ ਬਖਸ਼ੇ, ਜਿਹਨੂੰ ਸਾਨੂੰ ਛੱਤ ਦਿੱਤੀ ਹੈਗੀ।
ਹੂੰ
ਲੇਕਿਨ ਅੱਜ ਕੱਲ ਤਾਂ ਕੋਈ ਰੁਪਈਆ ਦੇ ਕੇ ਨਹੀਂ ਰਾਜੀ ਹੈਗਾ, ਲੇਕਿਨ ਸਾਨੂੰ ਉਹਨਾਂ ਨੇ ਬਹੁਤ ਕੁਝ ਦਿੱਤਾ ਹੈ ਤੇ ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਨੇ ਆ ਕਿ ਜਿਨ੍ਹਾਂ ਨੇ ਸਾਨੂੰ ਇੱਕ ਛੱਤ ਦਿੱਤੀ ਰਹਿਣ ਵਾਸਤੇ।
ਹੂੰ ਹੂੰ ਹੂੰ।
ਹਾਂਜੀ।
ਜਦੋਂ ਅਸੀਂ ਆਏ ਸੀਗੇ ਉਦੋਂ ਦੇ ਹਾਲਾਤ ਕੀ ਸੀਗੇ?
ਉਦੋਂ ਦੇ ਹਾਲਾਤ ਬਹੁਤ ਬੱਤਰ ਸੀਗੇ, ਅਸੀਂ ਖੁੱਲੇ ਆਸਮਾਨ ਦੇ ਵਿੱਚ ਰਹਿ ਰਹੇ ਸੀਗੇ ਔਰ ਉਹ ਆਏ, ਉਹਨਾਂ ਨੇ ਸਾਨੂੰ ਕਿਹਾ ਕਿ ਤੁਹਾਨੂੰ ਦੋ ਕਮਰੇ ਔਰ ਰਸੋਈ ਬਣਾ ਕੇ ਦਾਂਗੇ।
ਹੂੰ ਹੂੰ।
ਉਹਨਾਂ ਨੇ ਉਹੀ ਕੀਤਾ, ਸਾਨੂੰ ਵਧੀਆ ਬਣਾ ਕੇ ਦਿੱਤਾ। ਹਾਂਜੀ।
ਭੈਣ ਜੀ, ਜਦੋਂ ਅਸੀਂ ਆਏ, ਮੈਂ ਆਇਆ, ਮੈਨੂੰ ਬੜੀ ਖੁਸ਼ੀ ਅੱਜ ਵੀ ਹੋ ਰਹੀ ਹੈ, ਜਦੋਂ ਉੱਤੇ ਸੀ ਇੱਕ ਰਸੋਈ ਸੀਗੀ, ਤਰਪਾਲ ਪਾ ਕੇ ਰੱਖੀ ਹੋਈ ਸੀ, ਉਹ ਕਮਰਾ ਡਿੱਗਾ ਪਿਆ ਸੀਗਾ, ਤੁਸੀਂ ਇੱਧਰ ਰਹਿ ਰਹੇ ਸੀ।
ਹਾਂਜੀ।
ਅੱਜ ਬੜੀ ਵਧੀਆ ਰਸੋਈ ਬਣੀ ਹੈ, ਦੋ ਕਮਰੇ ਬਣੇ ਹੈ।
ਹਾਂਜੀ। ਹਾਂਜੀ।
ਅੱਜ ਹੁਣ ਤੋਂ ਹੁਣ ਖੁਸ਼ ਹੋ?
ਹਾਂਜੀ, ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ, ਅਸੀਂ ਦੱਸ ਨਹੀਂ ਸਕਦੇ, ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਵੇਖੋ ਤੁਸੀਂ ਅੰਦਾਜ਼ਾ ਲਾਓ ਕਿ ਜਿਨ੍ਹਾਂ ਦੇ ਸਿਰ ਤੇ ਛੱਤ ਨਹੀਂ ਹੁੰਦੀ, ਉਹਨਾਂ ਦਾ ਹਾਲਾਤ ਕਿਵੇਂ ਦੇ ਹੁੰਦੇ ਨੇ।
ਹੂੰ ਹੂੰ
ਅੱਜ ਸਾਡੇ ਸਿਰ ਤੇ ਛੱਤ ਹੈ ਤਾਂ ਅਸੀਂ ਬਹੁਤ ਜ਼ਿਆਦਾ ਖੁ- ਖੁਸ਼ ਹਾਂ। ਅਸੀਂ ਕਹਿੰਦੇ ਕਿ ਰੱਬ ਉਹਨਾਂ ਦੇ ਬੱਚਿਆਂ ਨੂੰ ਹੋਰ ਵੀ ਤਰੱਕੀਆਂ ਬਖਸ਼ੇ ਔਰ ਤੰਦਰੁਸਤੀਆਂ ਬਖਸ਼ੇ।
ਕੀ ਲੱਗਦਾ ਕਿ ਐਵੇਂ ਦੇ ਇਨਸਾਨ ਔਰ ਐਵੇਂ ਦੇ ਬੀਬੇ ਅਫਸਰ ਜਿਹੜੇ ਆ ਉਹ ਹੋਣੇ ਚਾਹੀਦੇ ਆ, ਜਿਹੜੇ ਲੋਕਾਂ ਦੀ ਬਾਂਹ ਫੜਨ?
ਹਾਂਜੀ। ਹਾਂਜੀ, ਕਹਿੰਦੇ ਆ ਕਿ ਭਲਾਈ ਖਤਮ ਹੋ ਗਈ ਦੁਨੀਆ ਤੇ, ਲੇਕਿਨ ਮੈਂ ਕਹਿੰਦੀ ਆ ਕਿ ਭਲਾਈ ਅਜੇ ਹੈਗੀ ਏ, ਕਿ ਜਿਹੜੀ ਸਾਡੀ ਬਾਂਹ ਜਿੰਨਾ ਫੜੀ ਉਹਨਾਂ ਦੇ ਦਿਲਾਂ ਵਿੱਚ ਰੱਬ ਨੇ ਵੀ ਪਾਇਆ ਕਿ ਅਸੀਂ ਇਹਨਾਂ ਨੂੰ ਉੱਚਾ ਕਰਨਾ ਹੈ, ਤੇ ਖੁਦ ਉਹਨਾਂ ਨੇ ਸਾਨੂੰ ਬਹੁਤ ਜ਼ਿਆਦਾ ਉੱਚਾ ਕੀਤਾ ਹੈ।
ਹੂੰ ਇਹ ਕੀ ਤੁਹਾਡੇ ਜਿਹੜੇ ਘ- ਅਹ ਕੰਮ- ਤੁਹਾਡੇ ਆ- ਘਰ ਵਾਲੇ ਉਹ ਕੀ ਕਰਦੇ ਆ?
ਹਾਂਜੀ। ਜੀ, ਉਹ ਦਿਹਾੜੀ ਦੱਪਾ ਕਰਦੇ ਹੈਗੇ ਆ, ਉਹ ਠੀਕ ਨਹੀਂ ਰਹਿੰਦੇ ਹੈਗੇ, ਉਹਨਾਂ ਦੇ ਦਿਮਾਗ ਦੀ ਨਾਲੀ ਫਟੀ ਸੀਗੀ ਤੇ ਉਹਨਾਂ ਤੋਂ ਜ਼ਿਆਦਾ ਕੰਮ ਨਹੀਂ ਹੁੰਦਾ ਹੈਗਾ।
ਹੂੰ ਹੂੰ
ਉਹ ਮਤਲਬ ਵੀ ਦੋ ਦਿਹਾੜੀਆਂ ਲਾ ਲੈਣ ਜਾਂ ਇੱਕ ਲਾ ਲੈਣ ਜਾਂ ਤਿੰਨ ਲਾ ਲੈਣ, ਤੇ ਉਸ ਤੋਂ ਬਾਅਦ ਮਤਲਬ ਕਿ ਸਿਰ ਦੁਖਣ ਲੱਗ ਜਾਂਦਾ ਉਹਨਾਂ ਦਾ, ਉਹਨਾਂ ਤੋਂ ਕੰਮ ਨਹੀਂ ਹੁੰਦਾ ਹੈਗਾ, ਤੇ ਅਸੀਂ ਖੁਦ ਦਿਹਾੜੀ ਦੱਪਾ ਕਰ ਲਈਦਾ।
ਤੇ ਬੱਚੇ
ਹਾਂਜੀ, ਬੱਚੇ ਮੇਰੇ ਦੋ ਆ ਤੇ ਗੁੜੀਆ ਤੇ ਕਾਕਾ ਹੈ।
ਉਹ ਕੀ ਕਰ ਪੜ੍ਹਦੇ ਆ?
ਹਾਂਜੀ, ਉਹ ਸਰਕਾਰੀ ਸਕੂਲ ਚ ਪੜ੍ਹਦੇ ਆ।
ਹੂੰ ਤੇ ਮਤਲਬ ਕਹਿਣ ਦਾ ਭਾਵ ਹੈ ਜੀ, ਸਾਡੇ ਆਉਣ ਦਾ ਇੱਕ ਮਕਸਦ ਸੀਗਾ ਇੱਕ ਕਿ ਅਗਰ ਬਾਈ ਚਾਂਸ ਜਿੱਥੇ ਕਹਿ ਕੇ ਗਏ ਨੇ ਉਹ ਉਹਨਾਂ ਵਰਗੇ ਅਫਸਰ ਹੈ ਵੀ ਉਹਨਾਂ ਨੂੰ ਪਤਾ ਲੱਗੇ, ਹੋਰ ਵੀ ਲੋਕਾਂ ਨੂੰ ਇਹ ਚੀਜ਼ਾਂ ਪਤਾ ਲੱਗਣ ਵੀ ਹਾਂ ਕੋਈ ਹੈਗੇ ਐਵੇਂ ਦੇ ਬੰਦੇ, ਤਾਂ ਕਿ ਤੁਹਾਡੇ ਵਰਗੇ ਜਿਹੜੇ ਹੋਰ ਲੋਕ ਨੇ ਉਹਨਾਂ ਦੀ ਵੀ ਭਲਾ ਹੋ ਸਕੇ।
ਹਾਂਜੀ। ਹਾਂਜੀ, ਮੈਂ ਚਾਹਣੀ ਆ ਕਿ ਮੈਂ ਇਹੀ ਚਾਹਣੀ ਆ ਕਿ ਉਹਨਾਂ ਅੱਗੇ ਵੀ ਜੇ ਉਹ ਵੀ ਅੱਗੇ ਹਜੇ ਵੀ ਵਿਚਾਰੇ ਗਰੀਬ ਨੇ, ਉਹਨਾਂ ਦੀ ਵੀ ਸਹਾਇਤਾ ਕੀਤੀ ਜਾਵੇ।
ਤੁਸੀਂ ਖੁਦ ਮਿਲ ਕੇ ਆਏ ਉਹਨਾਂ ਨੂੰ ਵੀ ਅ, ਸਾਡਾ ਘਰ ਪੈ ਗਿਆ ਹੈ, ਮਿਲ ਕੇ ਆਏ ਹੋ?
ਨਹੀਂ, ਅਸੀਂ ਨਹੀਂ ਅਜੇ ਤੱਕ ਮਿਲੇ ਉਹਨਾਂ ਨੂੰ। ਤੇ ਮੈਂ ਇੱਕ ਦਿਨ ਵੀਡੀਓ ਉਹਨਾਂ ਦੀ ਵੇਖ ਰਹੀ ਸੀ ਤੇ ਮੈਂ ਇੰਨਾ ਜ਼ਿਆਦਾ ਖੁਸ਼ ਹੋਈ ਕਿ ਮੈਂ ਕਿਹਾ ਰੱਬ ਇਹਨਾਂ ਨੂੰ ਹੋਰ ਵੀ ਤਰੱਕੀਆਂ ਦੇਵਣ।
ਹੂੰ
ਉਹਨਾਂ ਨੇ ਪ੍ਰੀਤ ਨਗਰ ਵਿੱਚ ਵੀਡੀਓ ਉਹਨਾਂ ਦੀ ਆਈ ਤੇ ਉਹਨਾਂ ਨੇ ਵੀ ਘਰਾਂ ਵਿੱਚ ਛਾਣਬੀਨ ਕੀਤੀ ਕਿ ਜਿਵੇਂ ਕਿ ਗੈਂਗਸਟਰਾਂ ਨੂੰ ਚੱਕ ਰਹੇ ਨੇ, ਤੇ ਮੈਂ ਉਹਨਾਂ ਨੂੰ ਵੇਖ ਕੇ ਤਾਂ ਇੰਨਾ ਜ਼ਿਆਦਾ ਖੁਸ਼ ਹੋਈ ਨਾ ਕਿ ਮੈਂ ਰੱਬ ਨੂੰ ਹੀ ਮਿਲ ਲਿਆ ਕਿ ਜਿੰਨਾ ਸਾਡੀ ਬਾਂਹ ਫੜੀ ਹੈ।
ਹੂੰ ਹਾਂ ਹਾਂ
ਹਾਂਜੀ।
ਹੂੰ ਅ, ਬਿਲਕੁਲ, ਮੈਂ ਦੇਖੋ ਅੱਜ ਸਾਨੂੰ ਵੀ ਬੜੀ ਖੁਸ਼ੀ ਹੋ ਰਹੀ ਹੈ। ਅਸੀਂ ਦੋ ਅ, ਦੋ ਹਜ਼ਾਰ ਪੱਚੀ ਚ ਜਦੋਂ ਬਹੁਤ ਜ਼ਿਆਦਾ ਬਾਰਿਸ਼ ਆਈ ਸੀ, ਉਦੋਂ ਅਸੀਂ ਇੱਥੇ ਆਏ ਸੀ ਖਬਰ ਕਰਨ। ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀ। ਪਰਮਾਤਮਾ ਦਾ ਸ਼ੁਕਰ ਹੈ ਕਿ ਮਾਤਾ ਜਿਹੜੀ ਉਹ- ਉਸ ਦੌਰਾਨ ਬਚ ਗਏ ਸੀ ਔਰ ਇਹ ਨਾਲ ਸੀ, ਇਹਨਾਂ ਨੇ ਹੀ ਮਦਦ ਕਰਕੇ ਜਾਂ ਲੋਕਾਂ ਦੀ ਮਦਦ ਲੈ ਕੇ ਮਾਤਾ ਨੂੰ ਕੱਢਿਆ ਸੀਗਾ। ਉਸ ਤੋਂ ਬਾਅਦ ਇੱਥੇ ਐਸਐਸਪੀ ਫਿਰੋਜ਼ਪੁਰ ਆਉਂਦੇ ਨੇ ਔਰ ਇਹਨਾਂ ਨਾਲ ਵਾਅਦਾ ਕਰਕੇ ਜਾਂਦੇ ਆ ਕਿ ਮੈਂ ਇਹ ਤੁਹਾਡਾ ਘਰ ਜਿਹੜਾ ਬਣਾ ਕੇ ਜਾਊਂਗਾ, ਦੋ ਕਮਰੇ ਮੈਂ ਕਹਿ ਕੇ ਜਾ ਰਿਹਾ ਕਿ ਉਹ ਪਾਵਾਂਗਾ। ਅੱਜ ਤੁਸੀਂ ਦੇਖ ਸਕਦੇ ਹੋ ਮੇਰੇ ਮਗਰ ਦੋ ਕਮਰੇ ਔਰ ਇੱਕ ਕਿਚਨ ਬਹੁਤ ਵਧੀਆ ਤਰੀਕੇ ਨਾਲ ਪਾਈ ਹੈ, ਟਾਇਲਾਂ ਤਿੱਕਰ ਵੀ ਲੱਗੀਆਂ ਹੋਈਆਂ ਨੇ। ਅਹ ਮਤਲਬ ਇਹਨਾਂ ਨੂੰ ਖੁਦ ਹੁਣ ਅੱਛਾ ਲੱਗ ਰਿਹਾ ਘਰ ਦੇ ਵਿੱਚ। ਪਹਿਲਾਂ ਹਾਲਾਤ ਜਿਹੜੇ ਨਾਲ ਦੀਆਂ ਤਸਵੀਰਾਂ ਤੇ ਤੁਸੀਂ ਦੇਖੋਗੇ, ਪਹਿਲਾਂ ਹਾਲਾਤ ਕੀ ਸੀ ਔਰ ਅੱਜ ਘਰ ਦੇ ਹਾਲਾਤ ਕੀ ਨੇ। ਇੱਥੋਂ ਤਿੱਕਰ ਕੀ ਇੱਕ ਆਹ ਘਰ ਨਹੀਂ, ਜਿਵੇਂ ਕਿ ਮੈਂ ਪਹਿਲੇ ਵੀ ਦੱਸ ਚੁੱਕਾ, ਹੋਰ ਵੀ ਘਰ ਜਿਹੜੇ ਨੇ ਉਹਨਾਂ ਨੇ ਬਣਵਾਏ ਨੇ ਐਸਐਸਪੀ ਸਾਹਿਬ ਨੇ। ਜਿਸ ਤਰ੍ਹਾਂ ਕਿ ਇਹਨਾਂ ਦਾ ਕਹਿਣਾ, ਐਵੇਂ ਦੇ ਅਫਸਰ ਜਿਹੜੇ ਨੇ ਉਹ ਜਗ੍ਹਾ ਜਗ੍ਹਾ ਜ਼ਰੂਰ ਹੋਣੇ ਚਾਹੀਦੇ ਆ, ਲੋਕਾਂ ਦੀ ਮਦਦ ਵਾਸਤੇ ਜਿਹੜੇ ਅੱਗੇ ਆਉਂਦੇ ਆ। ਤੇ ਅੱਜ ਭੈਣ ਜੀ ਹੁਣੀ ਅ, ਜਿਹੜੇ ਨੇ ਖੁਸ਼ ਨਜ਼ਰ ਆ ਰਹੇ ਆ, ਸਾਨੂੰ ਵੀ ਲੱਗ ਰਿਹਾ ਕਿ ਬਹੁਤ ਵਧੀਆ ਗੱਲ ਹੈ। ਪਰਮਾਤਮਾ ਇਹਨਾਂ ਨੂੰ ਇਸ ਤਰ੍ਹਾਂ ਹੀ ਚੜ੍ਹਦੀ ਕਲਾ ਦੇ ਵਿੱਚ ਰੱਖੇ ਔਰ ਐਵੇਂ ਦੇ ਅਫਸਰ ਜਿਹੜੇ ਆ ਫਿਰੋਜ਼ਪੁਰ ਦੇ ਵਿੱਚ ਆਉਂਦੇ ਰਹਿਣ।